NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਅਸੀਂ ਫੇਰ ਪਹੁੰਚੇ ਹਾਂ ਰਾਜਪੁਰਾ ਰੋਡ ਤੇ, ਸਾਧੂ ਵੇਲਾ ਰੋਡ ਤੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਅਰਬਨ ਅਸਟੇਟ ਦੇ ਵਸਾਏ ਗਏ ਅਰਬਨ ਅਸਟੇਟ ਫੇਜ਼ 2 ਦੇ ਵਿੱਚ, ਜਿਸ ਨੂੰ ਸਾਧੂ ਵੇਲਾ ਰੋਡ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਦੇ ਵਿੱਚ ਫੇਰ ਉਸੇ ਤਰ੍ਹਾਂ ਹੀ ਪੱਤਿਆਂ ਦੇ ਢੇਰ ਜਿਹੜੇ ਹੈ ਉਹ ਲੱਗ ਚੁੱਕੇ ਹੈ। ਕੁਝ ਦਿਨ ਪਹਿਲਾਂ ਹੀ NN Bharat news channel ਵੱਲੋਂ ਲਗਾਈ ਗਈ ਖਬਰ ਦੇ ਆਧਾਰ ਤੇ ਪੁੱਡਾ ਅਧਿਕਾਰੀਆਂ ਨੇ ਕਾਰਵਾਈ ਕਰਦੇ ਹੋਏ ਇਹ ਪੱਤੇ, ਇਹ ਜਿਹੜਾ ਗੰਦ ਸੀਗਾ ਵੱਡੀ ਮਾਤਰਾ 'ਚ ਜਿਹੜਾ ਹੈ ਚੁਕਵਾ ਦਿੱਤਾ ਥਾ। ਪਰ ਤੁਸੀਂ ਦੇਖ ਸਕਦੇ ਹੋ ਕਿ ਖਬਰ ਲੱਗਣ ਦੇ ਕੁਝ ਦਿਨ ਬਾਅਦ ਜਦੋਂ ਕਾਰਵਾਈ ਕੀਤੀ ਗਈ ਤਾਂ ਉਸ ਦੇ ਕੁਝ ਦਿਨਾਂ ਬਾਅਦ ਵੀ ਦੇਖੋ ਕੀ ਹਾਲ ਕਰ ਦਿੱਤਾ ਗਿਆ ਹੈ। ਸਾਰੇ ਪਾਸੇ ਫੇਰ ਉਹੀ ਸੁੱਕੇ ਪੱਤੇ, ਟਾਹਣੀਆਂ, ਸਾਰਾ ਗੰਦ ਮੰਦ ਜਿਹੜਾ ਹੈ ਫੇਰ ਜਿਹੜਾ ਹੈ ਪਾਰਕਾਂ ਦੇ ਬਾਹਰ ਲਗਾ ਦਿੱਤਾ ਗਿਆ ਹੈ, ਜਿਸ ਤੋਂ ਫਿਰ ਪਤਾ ਲੱਗਦਾ ਹੈ ਕਿ ਪੁੱਡਾ ਅਧਿਕਾਰੀ ਜਿਹੜੇ ਹੈ ਆਪਣਾ ਕੰਮ ਠੀਕ ਢੰਗ ਨਾਲ ਨਹੀਂ ਕਰਦੇ, ਬਲਕਿ ਰੋਜ਼ਾਨਾ ਦੇ ਰੂਪ ਵਿੱਚ ਨਹੀਂ ਕਰਦੇ, ਜਿਸ ਦਾ ਨਤੀਜਾ ਲੋਕਾਂ ਨੂੰ ਗੰਦਗੀ ਦੇ ਰੂਪ 'ਚ ਭੋਗਣਾ ਪੈਂਦਾ ਹੈ। ਜਦੋਂ ਕਿ ਅਰਬਨ ਅਸਟੇਟ ਦੇ ਵਸਾਏ ਜਾਣ ਤੋਂ ਪਹਿਲਾਂ ਪੁੱਡਾ ਅਧਿਕਾਰੀਆਂ ਵੱਲੋਂ ਇਹ ਵਾਅਦੇ ਦਾਅਵੇ ਕੀਤੇ ਜਾਂਦੇ ਹਨ ਕਿ ਅਰਬਨ ਅਸਟੇਟ 'ਚ ਤੁਹਾਨੂੰ ਬਹੁਤ ਵਧੀਆ ਸਫਾਈ ਪ੍ਰਬੰਧ, ਇੰਤਜ਼ਾਮ, ਸੜਕਾਂ, ਪਾਣੀ, ਵਾਟਰ, ਸੀਵਰੇਜ, ਸਪਲਾਈ ਬੋਰਡ ਸਾਰਾ ਕੁਝ ਦਿੱਤਾ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਾਧੂ ਵੇਲਾ ਰੋਡ ਤੇ ਪਾਰਕਾਂ ਦੇ ਬਾਹਰ ਸੜਕਾਂ ਦੇ ਕੰਢੇ ਜਿਹੜਾ ਹੈ ਗੰਦਾਂ ਦੇ ਢੇਰ ਫੇਰ ਲੱਗ ਗਏ ਹਨ। ਤੁਹਾਨੂੰ ਦਿਖਾ ਰਹੇ ਹਾਂ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਤੇ ਅਸੀਂ ਪੁੱਡਾ ਅਧਿਕਾਰੀਆਂ ਨੂੰ ਵੀ ਦਿਖਾ ਸਕਦੇ ਹਾਂ ਵੀ ਇਹ ਗੰਦ ਦੇ ਢੇਰ ਜਿਹੜੇ ਆ ਤੁਸੀਂ ਦੇਖ ਸਕਦੇ ਹੋ। ਆਹ ਖੱਡੇ ਵੀ ਦੇਖ ਸਕਦੇ ਹੋ ਸੜਕਾਂ ਤੇ, ਦੇਖੋ ਕਿਵੇਂ ਗੰਦ ਦੇ ਢੇਰ ਲੱਗੇ ਹੋਏ ਆ। ਦੇਖੋ, ਜਿਨ੍ਹਾਂ 'ਚ ਪਾਣੀ ਲੰਘਣਾ ਹੈ, ਉਹਨਾਂ ਤੇ ਪੱਤੇ ਪਏ ਹੈ, ਇਹਨਾਂ 'ਚੋਂ ਬਰਸਾਤੀ ਪਾਣੀ ਕਿਵੇਂ ਲੰਘੇਗਾ?